ਮੈਂ ਕਿਹਾ ਸਾਰੇ ਚਾਹੁੰਦੇ, ਡਰਦੇ ਆ।
ਅੱਛਾ, ਅੱਛਾ, ਆ ਭੈਣਾਂ ਤੋਂ ਡਰਦੇ ਨੇ ਜ਼ਿਆਦਾਤਰ। ਜ਼ਿਆਦਾਤਰ ਸੱਚਾਈ ਇਹ ਆ ਕਿ ਮੁੜਨਾ ਤਾਂ ਬਾਈ ਤਾਂ ਸਾਰੇ ਵਾਪਸ ਮੁੜਨਾ ਚਾਹੁੰਦੇ ਨੇ, ਪਰ ਸਾਡੇ ਮਾਵਾਂ ਤੇ ਭੈਣਾਂ ਤੋਂ ਡਰਦੇ ਨੇ। ਸਰਕਾਰਾਂ ਤੋਂ ਜਿਹੜੀ ਗੱਲ ਤੁਹਾਨੂੰ ਦੱਸਦਾ ਬਾਈ ਜੀ, ਜਿਹੜੀ ਤੁਸੀਂ ਗੱਲ ਕੀਤੀ ਆ ਸਰਕਾਰਾਂ ਤੋਂ, ਕਦੇ ਵੀ ਜਿਹੜੀ ਤੁਸੀਂ ਜਦੋਂ ਇਹ 200 ਸਾਲ ਦੀ ਗੁਲਾਮੀ ਭੁਗਤੀ ਆ, ਉਦੋਂ ਵੀ ਕਰਤਾਰ ਸਿੰਘ ਸਰਾਭੇ ਵਰਗੇ ਗਦਰੀ ਬਾਬੇ ਤੋਂ ਤੁਸੀਂ ਭਰਾ ਸੀ ਜਦੋਂ ਵਾਪਸ ਮੁੜ ਕੇ ਗਏ ਹੋ, ਕਿਉਂਕਿ ਸਾਰਾ ਜੋ ਦੇਸ਼ ਗੁਲਾਮ ਸੀਗਾ ਭਾਰਤ, ਤੁਹਾਡੇ ਤੇ ਇੰਨੀਆਂ ਕੁ ਉਮੀਦਾਂ ਨੇ ਮੈਨੂੰ ਕਿ ਤੁਸੀਂ ਜਿਹੜੇ ਪੰਜਾਬ ਦੇ ਹਾਲਾਤ ਬਣੇ ਨੇ ਹੁਣ ਇਸ ਟਾਈਮ ਬੁਰੇ, ਤੁਸੀਂ ਜਾ ਕੇ ਠੀਕ ਕਰ ਸਕਦੇ ਹੋ। ਤੁਹਾਡੇ ਚੋਂ ਪਾਵਰ, ਤੁਹਾਡੇ ਚੋਂ ਸ਼ਕਤੀ ਹੈਗੀ ਆ, ਕਿਉਂਕਿ ਤੁਸੀਂ ਬਹੁਤ ਆਪਣੀ ਪੰਜਾਬ ਨੂੰ, ਆਪਣੀ ਧਰਤੀ ਨੂੰ ਪਿਆਰ ਕਰਦੇ ਹੋ। ਜਿਵੇਂ ਕਿ ਬਾਈ ਜੀ ਨੇ ਗੱਲ ਕੀਤੀ ਆ ਸਰਕਾਰਾਂ ਦੀ, ਸਰਕਾਰਾਂ ਤੁਹਾਨੂੰ ਪਤਾ ਆਉਂਦੀਆਂ ਜਾਂਦੀਆਂ ਰਹਿਣੀਆਂ ਨੇਗੀਆਂ। ਸਾਰਿਆਂ ਨੇ ਵੋਟਾਂ ਲਈ ਸਿਰ ਤੇ ਪੱਗਾਂ ਬੰਨ੍ਹੀਆਂ ਹੋਈਆਂ ਨੇ, ਕੋਈ ਪੰਜਾਬ ਦੀ ਜਵਾਨੀ ਦੀ, ਕਿਸਾਨੀ ਦੀ, ਪਾਣੀਆਂ ਦੀ ਕੋਈ ਗੱਲ ਨਹੀਂ ਕਰਦਾ। ਅੱਜ ਮੈਂ ਇੱਥੇ ਆ ਕੇ ਮਹਿਸੂਸ ਗੱਲ ਕਰੀ ਆ ਕਿ ਇੱਥੇ ਹਵਾ ਵੀ ਸਾਫ਼ ਹੈ ਤੇ ਪਾਣੀ ਵੀ ਸਾਫ਼ ਹੈ ਤੇ ਧਰਤੀ ਵੀ ਸਾਫ਼ ਹੈ, ਪਰ ਤਿੰਨੇ ਚੀਜ਼ਾਂ ਜਿਹੜੀਆਂ ਤੁਹਾਡੀਆਂ ਉੱਥੇ ਪਲੀਤ ਹੋ ਚੁੱਕੀਆਂ ਨੇਗੀਆਂ। ਇਸ ਕਰਕੇ ਭਰਾਵੋ, ਵੀਰੋ, ਭਰਾਵੋ, ਖਾਸ ਕਰਕੇ ਮੇਰੀ ਬੇਨਤੀ ਹੈ, ਜਿੰਨੇ ਵੀ ਇੱਥੇ NRI ਭਰਾ ਬੈਠੇ ਹੋ, ਆ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੀ ਨੀਤੀ ਆਈ ਆ ਤੇ ਕੋਈ ਵੀ ਭਰਾ ਆਪਣਾ, ਜਿੰਨੇ ਵੀ ਪੰਜਾਬ ਨੂੰ ਪਿਆਰ ਕਰਦੇ ਹੋ, ਕੋਈ ਵੀ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਇੱਥੇ ਪੰਜਾਬ ਦੇ ਵਿੱਚ ਨਾ ਆਇਓ, ਕਿਉਂਕਿ ਆਪਾਂ ਸਾਰੇ ਜ਼ਮੀਨਾਂ ਵੇਚੀ ਜਾਂਦੇ ਹਾਂ, ਆਪਾਂ ਘਰ ਵੇਚੀ ਜਾਂਦੇ ਹਾਂ, ਆਪਾਂ ਬਾਰ ਵੇਚੀ ਜਾਂਦੇ ਹਾਂ। ਤੁਹਾਨੂੰ ਉਜਾੜਨ ਦੇ ਲਈ ਪੰਜਾਬ ਦੇ ਵਿੱਚ 1 ਲੱਖ ਦਾ ਏਜੰਟ ਬੈਠਾ। ਧਿਆਨ ਨਾਲ ਗੱਲ ਸੁਣ ਲਓ, 1 ਲੱਖ ਏਜੰਟ ਇਕੱਲਾ ਪੰਜਾਬ ਦੇ ਵਿੱਚ ਬੈਠਾ ਤੁਹਾਨੂੰ ਠੱਗਣ ਦੇ ਲਈ ਤੇ ਤੁਹਾਨੂੰ ਉਜਾੜਨ ਦੇ ਲਈ। ਭਰਾਵੋ, ਲੱਖਾਂ ਰੁਪਈਆ ਲੋਕਾਂ ਦਾ, ਕਰੋੜਾਂ ਰੁਪਈਆ ਠੱਗੀ ਤੁਰੇ ਜਾਂਦੇ ਨੇ, ਜਿਹੜੇ ਕਿ ਸਰਕਾਰ ਦੇ ਬੰਦੇ ਨੇ ਆਪਣੇ ਨੇ ਬਿਠਾਏ ਹੋਏ ਨੇਗੇ ਵੀ ਲੁੱਟੀ ਚਲੋ ਪੰਜਾਬ ਦੇ ਨੌਜਵਾਨਾਂ ਨੂੰ, ਲੁੱਟ ਲਓ ਪੰਜਾਬ ਦੀ ਜ਼ਮੀਨ, ਲੁੱਟ ਲਓ ਪੰਜਾਬ ਦਾ ਪਾਣੀ, ਲੁੱਟ ਲਓ ਪੰਜਾਬ ਦੀ ਧਰਤੀ। ਇਸ ਕਰਕੇ ਵੀਰੋ, ਮੇਰੇ ਭਰਾਵੋ, ਪਹਿਲਾਂ ਤਾਂ ਜ਼ਮੀਨ ਸਾਂਭਣੀ ਬੜੀ ਜ਼ਰੂਰੀ ਹੈ, ਦੂਜੀ ਆਪਣੀ ਬੋਲੀ ਸਾਂਭਣੀ ਬੜੀ ਜ਼ਰੂਰੀ ਹੈ। ਅਸੀਂ ਪੰਜਾਬ ਦੇ ਵਿੱਚ, ਇੱਥੇ ਮੈਂ ਤੁਹਾਡੇ ਕੋਲੇ ਖੜ੍ਹਾ, ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਮੈਂ ਇੱਕ ਨਿਮਾਣਾ ਜਿਹਾ ਕਿਸਾਨ ਦਾ ਮੁੰਡਾ, ਪਰ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨਹੀਂ ਜਿਹੜੀ ਕਿ ਉੱਥੇ ਪੰਜਾਬ ਦੇ ਵਿੱਚ ਲਿਖਣ ਨਹੀਂ ਦਿੰਦੇ। ਸਾਰੇ ਥਾਵਾਂ ਦੇ ਉੱਪਰ, ਕਈ ਥਾਵਾਂ ਦੇ ਤੁਸੀਂ ਦੇਖਿਆ ਹੋਣਾ, ਮੈਂ ਤੇ ਲੱਖੇ ਬਾਈ ਨੇ ਅਸੀਂ ਪੰਜਾਬ ਦੇ ਬੋਰਡਾਂ ਦੇ ਉੱਪਰ ਰੰਗ ਫੇਰਿਆ ਸੀਗਾ ਕਿ ਸਾਡੀ ਪੰਜਾਬ ਦੇ ਵਿੱਚ ਪਹਿਲਾਂ ਜਿਹੜੀ ਪੰਜਾਬੀ ਬੋਲੀ ਲਿਖੀ ਜਾਣੀ ਚਾਹੀਦੀ ਹੈ। ਅਸੀਂ ਇੱਥੇ ਕਲਾਕਾਰ ਵੀ ਆਉਣਗੇ ਤੇ ਹੋਰ ਵੀ ਬਹੁਤ ਸਾਰੇ ਆਉਣਗੇ। ਅਸੀਂ ਕਹਿੰਦੇ ਪ੍ਰੈਕਟੀਕਲ ਤੌਰ ਤੇ ਤੁਹਾਡੀ ਪੰਜਾਬੀ ਮਾਂ ਬੋਲੀ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੀ ਪੰਜਾਬੀ ਮਾਂ ਬੋਲੀ ਸਾਡੇ ਪੰਜਾਬ ਦੇ ਵਿੱਚ ਜੇਕਰ ਲਿਖੀ ਨਹੀਂ ਜਾਊਗੀ ਤਾਂ ਹੋਰ ਕਿਤੇ ਲਿਖੀ ਜਾਊਗੀ? ਬੋਰਡਾਂ ਦੇ ਉੱਪਰ, ਸਾਰਿਆਂ ਦੇ ਉੱਪਰ ਤੁਸੀਂ ਪਹਿਲਾਂ ਦੇਖਦੇ ਹੋਵੋਗੇ, ਜਦੋਂ ਤੁਸੀਂ ਪਹਿਲਾਂ ਪੰਜਾਬ ਦੇ ਵਿੱਚ ਗਏ ਹੋਵੋਗੇ ਤੇ ਪਹਿਲਾਂ ਸਾਰੇ ਪੰਜਾਬ ਦੇ ਵਿੱਚ ਅੰਗਰੇਜ਼ੀ ਲਿਖਣੀ ਸ਼ੁਰੂ ਕਰਤੀ ਸੀ। ਅੱਜ ਜਦੋਂ ਦਾ ਇਹ ਅੰਦੋਲਨ ਵਿੱਢਿਆ ਕਿ ਪੰਜਾਬ ਦੇ ਵਿੱਚ ਪਹਿਲਾਂ ਪੰਜਾਬੀ ਲਿਖੋ, ਪਹਿਲਾਂ ਪੰਜਾਬੀ ਸਾਰੇ ਦਫ਼ਤਰਾਂ ਦੇ ਵਿੱਚ ਲਾਗੂ ਹੋਵੇ, ਉਹ ਹੁਣ ਕਿਤੇ ਜਾ ਕੇ ਹੋਈ ਹੈ। ਲੱਖੇ ਦੇ ਉੱਪਰ ਕਿੰਨੇ ਪਰਚੇ ਨੇ ਤੇ ਸਾਡੇ ਨਾਲ ਅਸੀਂ ਸਾਰੇ ਸਹਿਯੋਗੀਆਂ ਨੇ ਰਲ ਕੇ ਤੁਹਾਡੀ ਪੰਜਾਬੀ ਮਾਂ ਬੋਲੀ ਨੂੰ ਲੱਗੇ ਹੋਏ ਆ ਬਚਾਉਣ ਲਈ। ਹੁਣ ਤੁਸੀਂ ਕਹੋਗੇ, ਇੱਥੇ ਮੈਂ ਸਾਰਿਆਂ ਦੇ ਚਿਹਰੇ ਦੇਖ ਰਿਹਾ, ਤੁਸੀਂ ਇਕੱਲੇ ਸਾਰੇ, ਮੈਂ ਇਕੱਲਾ ਇਕੱਲਾ ਚਿਹਰੇ ਪੜ੍ਹਨ ਜਾਣਦਾ, ਕਿਉਂਕਿ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਫਿਲਮਾਂ ਦੇ ਵਿੱਚ, ਕਲਾਕਾਰੀ ਦੇ ਵਿੱਚ ਬਹੁਤ ਅੱਗੇ ਵਧ ਸਕਦਾ ਸੀ। ਆ ਦਲਜੀਤ ਭਰਾ ਵਰਗਾ ਨਾਲ ਮੇਰੀ ਸਾਰਿਆਂ ਨਾਲ ਸਿੱਧੀ ਗੱਲਬਾਤ ਹੁੰਦੀ ਹੈ। ਐਵੇਂ ਨਹੀਂ ਦਲਜੀਤ ਐਡੀਆਂ ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਨਾ ਬੋਲਦਾ, ਉਹਨੂੰ ਪਤਾ ਹੈ ਕਿ ਨੌਜਵਾਨ ਕੀ ਨੇ। ਪਰ ਤੁਹਾਡੇ ਸਾਰਿਆਂ ਦੇ ਜਿਹੜੇ ਮੈਂ ਚਿਹਰੇ ਪੜ੍ਹ ਰਿਹਾ, ਉੱਪਰੋਂ ਉੱਪਰੋਂ ਤੁਸੀਂ ਮੇਲੇ ਦੇ ਵਿੱਚ ਹੁਣ ਘੁੰਮਣ ਲਈ ਆਏ ਹੋ, ਇੱਥੇ ਤੁਹਾਡੀ ਖੁਸ਼ੀ ਆ, ਘਰਾਂ ਦੇ ਵਿੱਚ ਤੁਹਾਡੇ ਖੁਸ਼ੀ ਹੋਣੀ ਨਹੀਂ। ਮੈਂ ਸਾਰਿਆਂ ਦੇ ਚਿਹਰੇ ਪੜ੍ਹਨ ਜਾਣਦਾ, ਕਿਉਂਕਿ ਜਿਹੜਾ ਬੰਦਾ ਦਿਲੋਂ ਆਪਣੀ ਬੋਲੀ ਨੂੰ, ਆਪਣੇ ਸੱਭਿਆਚਾਰ ਨੂੰ ਪਿਆਰ ਕਰੂਗਾ, ਉਹ ਖੁਸ਼ ਰਹੂਗਾ। ਕਿਉਂਕਿ ਬਾਬੇ ਨਾਨਕ ਨੇ ਸਾਨੂੰ ਖੇਤੀ ਦੇ ਨਾਲ ਨਾਲ ਸਾਨੂੰ ਬਾਣੀ ਦਿੱਤੀ ਆ। ਪਹਿਲਾਂ ਬਾਣੀ ਦਿੱਤੀ ਆ ਤੇ ਫਿਰ ਬਾਬੇ ਨਾਨਕ ਨੇ ਖੇਤੀ ਦਿੱਤੀ ਆ। ਇਸ ਕਰਕੇ ਭਰਾਵੋ, ਸਾਰੀ ਬਾਣੀ ਵੀ ਉਸ ਗੁਰਮੁਖੀ ਦੇ ਵਿੱਚ ਆ। ਤਾਂ ਕਰਕੇ ਚਾਹੁੰਦੇ ਆ ਕਿ ਬੋਲੀ ਬਚਣੀ ਜ਼ਰੂਰੀ ਆ। ਮੈਂ ਅਨੇਕਾਂ ਘਰਾਂ ਦੇ ਵਿੱਚ ਜਾ ਕੇ ਆਇਆ, ਇਕੱਲੇ ਨਿਆਣੇ ਪੰਜਾਬੀ ਬੋਲੀ ਜਾਂ ਬੋਲਣ ਜਾਣਦੇ ਨੇ, ਨਾ ਲਿਖਣੀ ਜਾਣਦੇ, ਨਾ ਪੜ੍ਹਨੀ ਜਾਣਦੇ ਨੇ ਨਿਆਣੇ। ਤੁਹਾਡੇ ਸਾਰਿਆਂ ਨੇ ਗੱਲ ਮੰਨਣੀ ਪੈਣੀ ਆ, ਕਿਸੇ ਨੂੰ ਨਾ ਬੋਲੀ ਲਿਖਣੀ ਆਉਂਦੀ ਆ ਤੇ ਨਾ ਪੜ੍ਹਨੀ ਆਉਂਦੀ ਆ। ਇਹ ਸਾਰੀਆਂ ਜਿਹੜੀਆਂ ਭੈਣਾਂ ਬੈਠੇ ਨੇ, ਮਾਵਾਂ ਬੈਠੇ ਨੇ, ਇਹਨਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ। ਇੱਥੇ ਆ ਕੇ ਸਾਨੂੰ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਆ ਗਏ। ਮੈਂ ਗੱਲਾਂ ਸੱਚੀਆਂ ਬੋਲਦਾ ਹਾਂ, ਚਾਹੇ ਪੰਜਾਬ ਦੇ ਵਿੱਚ ਚਾਹੇ ਇੱਥੇ ਆ। ਮੈਂ ਗੱਲ ਸਹੀ ਕਹਿਣਾ ਵੀ ਸਾਡੇ ਲਈ ਜ਼ਰੂਰੀ ਕੀ ਹੈ। ਜੇਕਰ ਤੁਹਾਡੀ ਬੋਲੀ ਨਾ ਪਈ, ਤੁਹਾਨੂੰ ਪੰਜਾਬੀ ਕਹਿਣਾ ਕਿਹਨੇ ਆ? ਆ ਤਾਂ ਪਹਿਰਾਵੇ ਤੁਹਾਡੇ ਥੋੜਾ ਟਾਈਮ ਦੀ ਖੇਡ ਹੈ, ਪਹਿਰਾਵੇ ਵੀ ਤੁਹਾਡੇ ਬਦਲ ਜਾਣਗੇ। ਜੇਕਰ ਸੱਭਿਆਚਾਰ ਨਾ ਬਚੇ ਤਾਂ ਆਪਣੇ ਕੋਲੇ ਬਚੂਗਾ ਕੀ? ਇਸ ਕਰਕੇ ਇਹ ਮਾਵਾਂ ਭੈਣਾਂ ਦੀ ਵੱਡੀ ਡਿਊਟੀ ਆ ਕਿ ਆਪਣੇ ਬੱਚਿਆਂ ਨੂੰ ਬੋਲੀ ਜਿਹੜੀ ਲਿਖਾਉਣੀ ਤੇ ਪੜ੍ਹਨੀ ਬੜੀ ਸਿਖਾਉਣੀ ਜ਼ਰੂਰੀ ਹੈ। ਇਸ ਕਰਕੇ ਵੀਰੋ, ਮੇਰੇ ਭਰਾਵੋ, ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ। ਮੈਂ ਤਾਂ ਇਹੀ ਬੇਨਤੀ ਕਰਨ ਲਈ ਆਇਆ ਵੀ ਭਰਾਵੋ, ਪੰਜਾਬ ਆਪਣੀਆਂ ਨਾ ਜ਼ਮੀਨਾਂ ਵਿੱਚੋਂ, ਨਾ ਆਪਣੇ ਘਰ ਵਿੱਚੋਂ, ਨਾ ਬਾਹਰ ਵਿੱਚੋਂ, ਇੱਥੋਂ ਵਾਪਸ ਆਉਣਾ ਬੜਾ ਜ਼ਰੂਰੀ ਹੈ। ਸੱਭਿਆਚਾਰ ਉਹੀ ਇੱਥੇ ਲੋਕ ਮੈਂ ਦੇਖ ਰਿਹਾ, ਪੈਸਾ ਲੋਕਾਂ ਕੋਲੇ ਬਹੁਤ ਹੈ, ਪਰ ਜਿਹੜੀ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਆ, ਅਸੀਂ 5-5 7-7 ਕਿੱਲੇ ਘਰਾਂ ਵਾਲੇ ਦੇ ਮੁੰਡੇ, ਅਸੀਂ ਬੜੇ ਖੁਸ਼ ਹਾਂ। ਨਾਲੇ ਸਰਕਾਰ ਨੇ ਇੰਨੇ ਪਰਚੇ ਪਾਏ ਨੇ, ਕਿਸੇ ਚੀਜ਼ ਦੀ ਕੋਈ ਘਬਰਾਹਟ ਨਹੀਂ। ਜਿਵੇਂ ਬਾਈ ਜੀ ਨੇ ਕਿਹਾ, ਸਰਕਾਰਾਂ ਨੇ ਜਿਉਣ ਦਿੰਦੀਆਂ, ਧੌਣ ਤੇ ਗੋਡਾ ਧਰ ਕੇ ਜਿਉਣਾ, ਚਾਹੇ ਜੇਲ੍ਹ ਦੇ ਵਿੱਚ ਹੋਵੇ ਚਾਹੇ ਬਾਹਰ ਹੋਵੇ। ਦੋ ਤਿੰਨ ਵਾਰੀ ਉਹਨਾਂ ਨੇ ਜੇਲ੍ਹ ਭੇਜਤਾ, ਕੋਈ ਪਰਵਾਹ ਨਹੀਂ ਹੈਗੀ। ਸਕੂਨ ਆ, ਪਰ ਉਹ ਮਿੱਟੀ ਦੇ ਵਿੱਚ ਇੱਕ ਖੁਸ਼ਬੂ ਆ। ਉਹ ਮਿੱਟੀ ਇੱਕ ਬਾਬੇ ਨਾਨਕ ਦੀ ਮਿੱਟੀ ਆ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਮਿੱਟੀ ਆ। ਇਸ ਕਰਕੇ ਚਾਹੁੰਦੇ ਆ ਕਿ ਉੱਥੇ ਜਾਓ ਭਰਾਵੋ। ਇਹ ਤੁਹਾਨੂੰ ਬੇਨਤੀ ਆ। ਮੈਂ ਬਹੁਤ ਸਾਰੇ ਭਰਾਵਾਂ ਨੂੰ ਇੱਥੇ ਮਿਲਦਾ ਤੇ ਤਾਂ ਕਰਕੇ ਜਿਹੜਾ ਪੈਸਾ, ਅਸੀਂ ਕੰਮ ਬਹੁਤ ਕਰ ਰਹੇ ਸੀ, ਅੱਗੇ ਬਹੁਤ ਲੰਘ ਗਏ, ਪਰ ਜਿਹੜੀ ਖੁਸ਼ੀ ਸਾਡੇ ਕੋਲੇ ਘਟ ਗਈ। ਤੇ ਇਹੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਆਇਆ। ਬਾਈ ਹੈਰੀ ਖੜਾ ਤੇ ਬਾਈ ਇੱਥੇ ਜੱਗੀ ਸਾਡਾ ਬਾਈ ਖੜਾ, ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਬੁਲਾ ਕੇ ਤੁਹਾਡੇ ਸਾਰੇ ਭਰਾਵਾਂ ਨਾਲ। ਮੈਂ ਗੁਰੂ ਘਰਾਂ 'ਚ ਜ਼ਿਆਦਾ ਪ੍ਰੋਗਰਾਮ ਕਰ ਰਿਹਾ, ਕਿਉਂਕਿ ਮੇਲਿਆਂ ਦੇ ਵਿੱਚ ਜ਼ਿਆਦਾ ਜਿਹੜਾ ਕਿ ਉਹ ਥੋੜਾ ਜਿਹਾ ਲੋਕਾਂ ਦਾ ਨੱਚਣ ਟੱਪਣ ਤੱਕ ਜ਼ਿਆਦਾ ਧਿਆਨ ਹੁੰਦਾ। ਇਸ ਕਰਕੇ ਮੈਂ ਉੱਥੇ ਜਾ ਕੇ ਮੈਂ ਇਹੀ ਗੱਲ ਕਹਿਣਾ ਵੀ ਸਾਰੀਆਂ ਮਾਵਾਂ ਭੈਣਾਂ ਨੂੰ, ਵੀਰਾਂ ਭਰਾਵਾਂ ਨੂੰ ਕਿ ਜਿਹੜੀ ਸੱਭਿਆਚਾਰ ਬਚਾਉਣਾ ਬੜਾ ਜ਼ਰੂਰੀ ਹੈ। ਤੇ ਜੱਗੇ ਬਾਈ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਸਾਰਿਆਂ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ। ਇੱਕ ਗੱਲ ਯਾਦ ਰੱਖਿਓ, ਮੈਂ ਹਰ ਬੁੱਧਵਾਰ ਨੂੰ ਆਪਣੇ ਘਰੇ ਬਹਿਣਾ ਹੁੰਦਾ, ਮੇਰੇ ਕੋਲ ਸਾਰੇ ਲੋਕ ਪੀੜਤ ਆਉਂਦੇ ਨੇਗੇ।
ਮੈਂ ਉਹਨਾਂ ਨੂੰ ਲੋਕਾਂ ਨੂੰ ਇੱਕ ਗੱਲ ਕਹਿਣਾ ਹੁੰਦਾ, ਜਦੋਂ ਮੈਂ ਜਾ ਕੇ ਬੋਲਦਾ, ਜਦੋਂ ਤੁਹਾਡੇ ਲਈ ਮੈਂ ਗੱਲਬਾਤ ਕਰਦਾ, ਤੁਸੀਂ ਉਦੋਂ ਮੇਰੀ ਗੱਲਬਾਤ ਸੁਣਦੇ ਨਹੀਂ। ਚੰਡੀਗੜ੍ਹ, ਮੋਹਾਲੀ ਦੇ ਵਿੱਚ, ਪਟਿਆਲੇ ਦੇ ਵਿੱਚ ਇੰਨੇ ਅਮੀਰ ਲੋਕ ਨੇਗੇ, ਜਦੋਂ ਕੋਈ ਮੁਸੀਬਤ ਆਉਂਦੀ ਹੈ, ਮੈਂ ਜਿੰਨੇ ਕੁ ਜੋਗਰਾ ਸੁਣਨ ਦੀ ਗੱਲ ਕਰਦਾ ਵੀ ਇਹਨਾਂ ਦੀ ਸੁਣ ਕੇ ਇਹਨਾਂ ਦੀ ਮੁਸੀਬਤ ਹੱਲ ਕਰਾਂ। ਸਭ ਤੋਂ ਵੱਧ ਤੁਸੀਂ ਸਾਨੂੰ ਕਈ ਲੋਕ ਇਹ ਵੀ ਕਹਿੰਦੇ ਨੇ ਪਿੰਡਾਂ ਵਾਲਾ ਦੇਸੀ ਜਿਹਾ ਬੋਲੀ ਜਾਂਦਾ। ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀ, ਤੁਸੀਂ ਇੱਥੇ ਬਹੁਤ ਸਾਰੇ ਭਰਾ ਪਿਆਰ ਕਰਨ ਵਾਲੇ ਦੀਪ ਸਿੱਧੂ ਨੂੰ ਹੋਣੇ ਆ। ਦੀਪ ਸਿੱਧੂ ਕਹਿੰਦਾ ਵੀ ਜਦੋਂ ਕਦੇ ਵੀ ਕੋਈ ਕ੍ਰਾਂਤੀ ਲੈ ਕੇ ਆਉਣਗੇ, ਪਿੰਡਾਂ ਵਾਲੇ ਦੇਸੀ ਮੁੰਡੇ ਹੀ ਲੈ ਕੇ ਆਉਣਗੇ। ਵੀ ਬਿਜ਼ਨਸਮੈਨ ਡਰ ਜਾਂਦੇ ਨੇ ਕਿ ਸ਼ਹਿਰਾਂ ਵਾਲੇ ਡਰ ਜਾਂਦੇ ਨੇ। ਜਦੋਂ ਤੁਹਾਡੇ ਪੰਜਾਬ ਲਈ ਪਹਿਲਾਂ ਵੀ ਲੜਨਾ ਤੇ ਹੁਣ ਵੀ ਲੜਾਂਗੇ। ਇਸ ਕਰਕੇ ਇੱਕ ਮੇਰੀ ਲਾਸਟ ਤੇ ਬੇਨਤੀ ਹੋਰ ਹੈ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਸਾਡੀ ਪੰਜਾਬ ਦੀ ਧਰਤੀ ਸੁਰਜੀਤ ਹੋਵੇ, ਜੱਗੇ ਬਾਈ, ਮੈਂ ਇੱਕ ਮਿੰਟ, ਸਾਰੇ ਤੁਸੀਂ ਕਮੇਟੀ ਵਾਲੇ ਸਾਰੇ ਭਰਾ ਕੇ ਖੜੇ ਹੋ। ਉਹ ਬਾਈ ਜੀ, ਬਾਈ ਤੁਸੀਂ ਉਰੇ ਆਇਓ ਇੱਕ ਮਿੰਟ। ਵੱਡਾ ਬਾਈ ਨੇ ਸਾਡੇ, ਕੱਲ੍ਹ ਉਹਨਾਂ ਦਾ ਮੈਂ ਬੇਟੇ ਨੂੰ ਮਿਲਿਆ, ਡੈਨੀ ਆ ਉਹਨਾਂ ਦਾ ਨਾਮ। ਮੈਂ ਗੱਲਾਂ ਬਾਤਾਂ ਕਰੀਆਂ ਬੜਾ ਉਹਨੂੰ। ਜਦੋਂ ਆਪਾਂ ਗੱਲਬਾਤ ਕਰਾਂਗੇ ਨਾ ਪੰਜਾਬੀ ਬੋਲੀ ਦੀ, ਇੱਥੇ ਬਹੁਤ ਸਾਰੇ ਉਹਨਾਂ ਡਾਲਰ ਕਮਾਉਣ ਲਈ ਆਉਂਦੇ ਨੇ। ਮੈਂ ਦੇਖਿਆ ਇੱਥੇ ਕਥਾਵਾਚਕ ਵੀ ਬਹੁਤ ਆਉਂਦੇ ਨੇਗੇ ਤੇ ਕਲਾਕਾਰ ਵੀ ਬਹੁਤ ਆਉਂਦੇ ਨੇ, ਇਕੱਲੇ ਡਾਲਰ ਕਮਾਉਣ ਲਈ ਆਉਂਦੇ ਨੇਗੇ। ਗੱਲ ਜਿਹੜੀ ਆਪਣੇ ਪੰਜਾਬ ਦੀ, ਆਪਣੀ ਬੋਲੀ ਦੀ ਕੋਈ ਨਹੀਂ ਗੱਲ ਕਰਦਾ, ਨਾ ਬਾਣੀਆਂ ਦੀ ਕੋਈ ਗੱਲ ਕਰਦਾ। ਮੈਂ ਕਹਿ ਕੇ ਜਾਂਦਾ, ਇੱਥੇ ਅਨੇਕਾਂ ਭਰਾ ਕਹਿੰਦੇ ਨੇ ਮੈਂ ਇੱਥੇ ਕੋਈ ਪੈਸਾ ਇਕੱਠਾ ਕਰਨ ਨਹੀਂ ਆਇਆ, ਮੈਂ ਤੁਹਾਨੂੰ ਜਾਗਰੂਕ ਕਰਨ ਲਈ ਆਇਆ। ਬਾਈ ਜੀ ਦਾ ਕੱਲ੍ਹ ਬੇਟਾ ਸੀਗਾ, ਮੇਰੇ ਨਾਲ ਗੱਲਾਂ ਬਾਤਾਂ ਕਰੀਆਂ। ਜਦੋਂ ਉਹਨੂੰ ਮੈਂ ਗੱਲਾਂ ਬਾਤਾਂ ਦੱਸੀਆਂ ਆਪਣੇ ਸੱਭਿਆਚਾਰ ਦੀਆਂ, ਆਪਣੇ ਪੰਜਾਬ ਦੀਆਂ, ਉਹ ਕਹਿੰਦਾ ਬਾਈ ਜੀ ਮੈਨੂੰ ਉਹਨੇ ਬੋਲੀ ਦੇ ਵਿੱਚ ਗੱਲ ਦੱਸੀ ਨਾ, ਮੈਨੂੰ ਬਹੁਤ ਚੰਗਾ ਲੱਗਾ ਸੁਣ ਕੇ। ਮੈਂ ਆਪਣੇ ਸਿੱਖ ਇਤਿਹਾਸ ਬਾਰੇ ਦੱਸਿਆ। ਮੈਂ ਉਹਨੂੰ ਕੁਦਰਤੀ ਤੌਰ ਤੇ ਮੇਰਾ ਰਹਿਰਾਸ ਦਾ ਸਮਾਂ ਸੀਗਾ, ਮੈਂ ਉਹਨੂੰ ਪਾਠ ਸੁਣਾਇਆ, ਕਹਿੰਦਾ ਬੜਾ ਸਕੂਨ ਆ ਰਿਹਾ ਬਾਣੀ ਸੁਣ ਕੇ। ਗੱਡੀ ਦੇ ਵਿੱਚ ਇਹਨਾਂ ਦਾ ਬੇਟਾ ਸੀਗਾ ਮੇਰੇ ਨਾਲ। ਗੱਲ ਇਹ ਆ ਵੀ ਆਪਾਂ ਦੱਸ ਕੇ ਰਾਜੀ ਨਹੀਂ ਹੈਗੇ, ਜੇ ਆਪਾਂ ਦੱਸਾਂਗੇ ਤਾਂ ਪਤਾ ਲੱਗੂਗਾ। ਇੱਥੇ ਸਾਰੇ ਇਕੱਲੀ ਫੋਕੀ ਵਾਹ ਵਾਹ ਦੇ ਵਿੱਚ ਹੋ ਗਏ, ਆਪਾਂ ਆਪਣਾ ਵਜੂਦ ਬਚਾਉਣ ਵਾਲੇ ਪਾਸੇ ਨਹੀਂ ਹੋਏ। ਇਸ ਕਰਕੇ ਇਹ ਤੁਹਾਡੇ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਦੇ ਆ ਭਰਾਵੋ, ਤੇ ਇਹ ਜ਼ਿੰਮੇਵਾਰੀਆਂ ਨੇਗੀਆਂ ਆਪਣੇ ਬੱਚਿਆਂ ਨੂੰ, ਆਪਾਂ ਨੂੰ ਉਹਨਾਂ ਨੂੰ ਬਚਾਉਣਾ। ਮੈਂ ਬੇਸ਼ੱਕ ਮੇਰੇ ਦਾੜ੍ਹੀ ਕੇਸ ਨਹੀਂ ਰੱਖੇ, ਪਰ ਮੈਂ ਉਸ ਗੁਰੂ ਨੂੰ ਪੂਰਾ ਸਮਰਪਿਤ ਹਾਂ। ਮੈਂ ਕਹਿੰਦਾ ਵੀ ਜਿੱਦਣ ਇਹ ਪੰਜਾਬ ਲਈ ਜਾਨ ਦੇਣੀ ਹੈ ਨਾ, ਨਸ਼ਿਆਂ ਦੇ ਵਿੱਚ ਜਾਨ ਨਹੀਂ ਦੇਣੀ ਜਾਂ ਕੋਈ ਹੋਰ ਕਾਸੇ ਦੇ ਵਿੱਚ ਜਾਨ ਨਹੀਂ ਦੇਣੀ, ਪੰਜਾਬ ਲਈ ਆਪਣੇ ਹੱਕਾਂ ਲਈ ਜਾਨ ਦੇਵਾਂਗੇ। ਮਰਨਾ ਉਹ ਸਹੀ ਹੁੰਦਾ ਜਿਹੜਾ ਕਿ ਕਿਸੇ ਲੋਕਾਂ ਲਈ ਮਰਨਾ, ਉਹਨੂੰ ਯਾਦ ਰੱਖਿਆ ਜਾਂਦਾ। ਇੱਥੇ ਨਸ਼ੇ ਪੀ ਕੇ ਪੰਜਾਬ ਦੇ ਵਿੱਚ ਬਥੇਰਾ ਮਰੀ ਜਾਂਦੇ ਨੇਗੇ।
ਸੁੱਖੇ ਜਿੱਦੇ ਤੇ ਕਿਹੜੇ ਦਾੜੀਆਂ ਸੀ।
ਹਾਂਜੀ ਹਾਂਜੀ, ਇਹ ਵੀ ਤੁਹਾਡੀ ਗੱਲ ਸਹੀ ਆ ਬਾਈ ਜੀ। ਇਸ ਕਰਕੇ ਇਹ ਜਿਹੜੀ ਗੱਲ ਆ ਵੀ ਹੱਕਾਂ ਲਈ ਮਰਨਾ, 9 ਪਰਚੇ ਇਹਨਾਂ ਨੇ ਪਿੱਛੇ ਸਰਕਾਰ ਨੇ ਮੇਰੇ ਤੇ ਪਾਏ। ਮੇਰੀਆਂ ਭੈਣਾਂ ਤੇ ਤੈਨੂੰ ਸਭ ਤੱਕ ਦਾ ਪਰਚਾ ਪਤਾ ਸੀ। ਗੱਲ ਜਿਹੜੀ ਆਪਣੇ ਪੰਜਾਬ ਦੀ ਹੱਕਾਂ ਦੀ ਗੱਲ ਕਰਨੀ ਬੰਦ ਨਹੀਂ ਕਰੇਗਾ। ਇਸ ਕਰਕੇ ਤੁਹਾਡੀਆਂ ਵੀ ਬੜੀਆਂ ਜ਼ਿੰਮੇਵਾਰੀਆਂ ਨੇਗੀਆਂ। ਤੁਸੀਂ ਬੜੇ ਘੱਟ ਲੋਕ ਹੋ, 10% ਇੱਥੇ ਲੋਕ ਹੋ ਜਿਹੜੀ ਮੇਰੀ ਗੱਲ ਤੇ ਅਸਰ ਕਰੋਗੇ। 90% ਲੋਕ ਕਦੇ ਨਹੀਂ ਅਸਰ ਕਰਦੇ ਹੁੰਦੇ ਨਾ ਪੂਰੇ। ਜਿਹੜੀ ਆਪਾਂ ਗੱਲ ਕਰੀਏ ਕਦੇ ਵੀ, ਜਦੋਂ ਬੇਸ਼ੱਕ ਆਜ਼ਾਦੀ ਦੀ ਗੱਲ ਕਰ ਲਓ, ਬੇਸ਼ੱਕ ਗੁਰੂ ਸਾਹਿਬਾਨਾਂ ਦੀ ਗੱਲ ਕਰ ਲਓ, ਲੜਨ ਵਾਲੇ ਲੋਕ ਹਮੇਸ਼ਾ ਬੜੇ ਥੋੜੇ ਹੁੰਦੇ ਨੇ, ਗੱਲ ਸੁਣਨ ਵਾਲੇ ਲੋਕ ਹਮੇਸ਼ਾ ਬੜੇ ਥੋੜੇ ਹੁੰਦੇ ਨੇ। ਮੇਲੇ 'ਚ ਭੰਗੜੇ ਪਾਉਣੇ, ਉਹ ਕਰਨਾ, ਹਾ ਹਾ ਹੀ ਵਾਲੇ ਬਹੁਤ ਹੁੰਦੇ ਨੇ। ਇਸ ਕਰਕੇ ਮੇਰੇ ਅੰਦਰ ਜਿਹੜੀਆਂ ਗੱਲਾਂ ਨੇ, ਮੈਂ ਜਜ਼ਬਾਤੀ ਜਿਹਾ ਬੰਦਾ ਆ, ਰੁਪਿੰਦਰ ਵੀ ਇਹ ਗੱਲ ਕਹਿੰਦਾ ਹੁੰਦਾ, ਮੈਂ ਗੱਲ ਸਿੱਧੀਆਂ ਤੇ ਠੋਕ ਕੇ ਗੱਲ ਕਰਦਾ ਹੁੰਦਾ। ਕਈ ਲੋਕ ਮੈਨੂੰ ਕਹਿੰਦੇ ਨੇ ਗਾਲ ਕੱਢਦਾ, ਇਹ ਕਰਦਾ। ਮੈਂ ਕਹਿੰਦਾ ਵੀ ਮੈਂ ਕਰੋੜਾਂ ਰੁਪਇਆ ਲੋਕਾਂ ਨਾਲ ਵਾਪਸ ਕਰਵਾਤਾ, ਕਿਸੇ ਵੀ ਬੰਦੇ ਨੇ ਮੈਨੂੰ ਕੋਈ 5 ਰੁਪਏ ਬੰਦਾ ਕਹੇ, ਕਰੋੜਾਂ ਰੁਪਇਆ ਮੇਰੇ ਕੋਲ ਰਿਕਾਰਡ ਪਿਆ, ਕਿਸੇ ਵੀ ਅੱਜ ਤੱਕ ਐਮਐਲਏ ਨੇ, ਐਮਪੀ ਨੇ ਜਾਂ ਮਿਨਿਸਟਰ ਨੇ ਦਬਾਇਆ ਹੋਵੇ ਤਾਂ ਮੇਰਾ ਮੂੰਹ ਕਾਲਾ ਕਰ ਦਿਓ। ਸਾਰੇ ਵਿਕੇ ਹੋਏ ਬੰਦੇ ਨੇ। ਮੈਂ ਗੱਲਾਂ ਸਹੀ ਕਰ ਰਿਹਾ ਨਾ? ਮੈਂ ਜਿਹੜੀ ਗੱਲ ਕਹਿ ਰਿਹਾ ਵੀ ਇਹ ਸਾਰੇ ਜਿਹੜੇ ਵਿਕੇ ਹੋਏ ਬੰਦੇ ਨੇਗੇ, ਅੱਜ ਤੱਕ ਜਿਹੜੀ ਗੱਲ ਆ ਨਾ ਠੋਕ ਵਜਾ ਕੇ ਸਿੱਧੀਆਂ ਗੱਲਾਂ ਕਰਦੇ ਹੋਏ ਨੇ। ਇਸ ਕਰਕੇ ਮੇਰੇ ਪੰਜਾਬੀ ਭੈਣ ਭਰਾਵੋ, ਹੁਣ ਇੱਕ ਨਾਰਾ ਲਾਵਾਂ, ਇੱਕ ਨਾਰਾ ਲਾਵਾਂ, ਪੰਜਾਬ ਪੰਜਾਬੀਅਤ ਜਿੰਦਾਬਾਦ ਕਹੋਗੇ? ਕਹੋਗੇ? ਦੇਖਦੇ ਕਿਹੜੇ ਕਿਹੜੇ ਕਹਿਣਗੇ। ਮੈਂ ਤੋਂ ਬਾਅਦ ਆਪਣੀ ਗੱਲ ਸਮਾਪਤ ਕਰਦਾ। ਠੋਕ ਕੇ ਕਿਹੋ ਪੰਜਾਬ ਪੰਜਾਬੀਅਤ, ਜਦੋਂ ਮੈਂ ਨਾਰਾ ਲਾਉਂਗਾ ਤੁਸੀਂ ਕਿਹੋ ਜਿੰਦਾਬਾਦ, ਠੀਕ ਹੈ? ਪੰਜਾਬ ਪੰਜਾਬੀਅਤ ਜਿੰਦਾਬਾਦ! ਪੰਜਾਬ ਪੰਜਾਬੀਅਤ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬਹੁਤ ਬਹੁਤ ਤੁਹਾਡਾ ਧੰਨਵਾਦ। ਜਿੰਨੇ ਵੀ ਤੁਸੀਂ ਮੈਨੂੰ ਆਇਓ, ਜਦੋਂ ਆਓਗੇ ਪੰਜਾਬ ਮਿਲ ਕੇ ਆਇਓ ਹੁਣ, ਠੀਕ ਹੈ? ਇੱਕ ਹੋਰ ਆ ਪ੍ਰੋਗਰਾਮ ਵੀ ਹੁਣ ਪੰਜਾਬ ਦੇ ਵਿੱਚ ਕਰਿਆ ਕਰੋ, ਵਿਆਹਾਂ ਦੇ ਪ੍ਰੋਗਰਾਮ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਹੁਣ ਤੁਸੀਂ ਪ੍ਰੋਗਰਾਮ ਵੀ ਇੱਥੇ ਕਰਨ ਲੱਗ ਗਏ, ਸਿਆਲਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਕਰਿਆ ਕਰੋ ਪੰਜਾਬ ਦੇ ਵਿੱਚ। ਇੱਥੇ ਸਾਰਾ ਕੁਝ ਹੁਣ ਕਰਨ ਲੱਗ ਗਏ। ਜੇਕਰ ਤੁਸੀਂ ਹੁਣ ਇਹ ਸੋਚ ਰਹੇ ਹੋ ਵੀ ਆਪਾਂ ਤਾਂ ਮੁੜਨਾ ਹੀ ਵਾਪਸ, ਇੱਥੇ ਹੀ ਪੱਕਾ ਰਹਿਣਾ, ਰੁਪਿੰਦਰ ਗੱਲਾਂ ਸਹੀ ਨੇ ਕਿਹਾ, ਗੱਲਾਂ ਕਰਨੀਆਂ ਆਪਣੇ ਨਾ ਇੱਥੇ ਕਿਸੇ ਕਲਾਕਾਰ ਨੇ ਕਰਨੇ ਨੇ, ਨਾ ਇੱਥੇ ਮੈਨੂੰ ਪਤਾ ਕਿਸੇ ਕਥਾਵਾਚਕ ਨੇ ਕਰਨੇ ਨੇ। ਸਾਰੇ ਡਾਲਰ ਇਕੱਠੇ ਕਰਕੇ ਚਲੋ ਜੀ, ਜੋ ਕੁਝ ਹੁੰਦਾ ਚਲੋ ਜੀ ਇੱਥੋਂ ਚੱਲੀਏ ਬਾਹਰ। ਇੱਥੇ ਹੋਰ ਵੀ ਆਏ ਸੀਗੇ, ਇੱਥੋਂ ਆਜ਼ਾਦੀ ਜਿਹੜਾ ਕ੍ਰਾਂਤੀਕਾਰੀ ਉਹ ਵੀ ਆਇਆ ਸੀ ਪਹਿਲਾਂ, ਜਿਹੜਾ ਅੱਜ ਪੰਜਾਬ ਦਾ ਮੁੱਖ ਮੰਤਰੀ ਬਣਿਆ ਖੜਾ, ਉਹ ਵੀ ਇੱਥੇ ਆਇਆ ਸੀਗਾ। ਉਹ ਡਾਲਰ ਡੂਲਰ ਇਕੱਠੇ ਕਰਕੇ ਲੈ ਗਿਆ ਅੱਜ। ਹਾਂਜੀ, ਡਾਲਰ ਡੂਲਰ ਥੋੜੇ ਸਾਰੇ ਇਕੱਠੇ ਕਰਕੇ ਲੈ ਗਿਆ। ਅੱਜ ਤੁਹਾਡੇ ਪੰਜਾਬ ਦੀ ਗੱਲ ਨਹੀਂ ਕਰ ਰਿਹਾ ਕਿ ਬਈ ਸਹੀ ਗੱਲ ਆ ਨਾ?
ਸਾਰੇ ਫੇਲ ਆ।
ਹੈਂ?
ਸਾਰੇ ਫੇਲ ਆ।
ਹੋਰ ਇਹ ਗੱਲ ਆ। ਹਾਂਜੀ, ਧੰਨਵਾਦ।
ਭਾਨਿਆ, ਤੇਰਾ ਧੰਨਵਾਦ। ਇੱਕ ਵਾਰੀ ਯਾਰ ਭਾਨੇ ਦੇ ਨਾਂ ਤੇ ਤਾੜੀਆਂ ਜੋ।